ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਭਾਰਤੀ ਜਨਤਾ ਪਾਰਟੀ ਵੱਲੋਂ ਕਿਸਾਨ ਵਿਰੋਧ ਦੇ ਬਾਵਜੂਦ ਵੀ ਹਲਕਾ ਖੇਮਕਰਨ ਦੇ ਕਸਬਾ ਅਲਗੋਂ ਕੋਠੀ ਅਤੇ ਕਸਬਾ ਭਿੱਖੀਵਿੰਡ ਅੰਦਰ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਭਾਰੀ ਸੰਕਟ ਅਤੇ ਵਿਰੋਧ ਦੇ ਸਮੇਂ ਭਾਰਤੀ ਜਨਤਾ ਪਾਰਟੀ ਦੇ ਆਗੂ ਅਨੂਪ ਸਿੰਘ ਭੁੱਲਰ ਵੱਲੋਂ ਬੜੀ ਜਦੋਜਹਿਦ ਨਾਲ ਭਾਜਪਾ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਦੇ ਹੱਕ 'ਚ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਹਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ, ਗਰੀਬਾਂ ਦੇ ਮਸੀਹਾ, ਹਰ ਵਰਗ ਦਾ ਸਤਿਕਾਰ ਕਰਨ ਵਾਲੇ, ਕਹਿਣੀ ਕਰਨੀ ਦੇ ਪੱਕੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ, ਸਾਬਕਾ ਰਾਜ ਮੰਤਰੀ ਮੇਰੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਮੰਨਾ ਜੀ, ਉਹਨਾਂ ਦੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਪਿਛਲੇ ਲੰਬੇ ਸਮੇਂ ਤੋਂ ਹਲਕਾ ਖੇਮਕਰਨ ਦੀ ਅਗਵਾਈ ਕਰਦੇ ਆ ਰਹੇ ਇਸ ਹਲਕੇ ਦੀ ਆਨ ਅਤੇ ਸ਼ਾਨ, ਮਿੱਠੜੇ ਸੁਭਾਅ ਦੇ ਮਾਲਕ ਮੇਰੇ ਬਹੁਤ ਹੀ ਸਤਿਕਾਰਯੋਗ ਸਟੇਟ ਦੇ ਐਗਜ਼ੀਕਿਊਟਿਵ ਦੇ ਮੈਂਬਰ ਸਰਦਾਰ ਅਨੂਪ ਸਿੰਘ ਭੁੱਲਰ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਹਮੇਸ਼ਾ ਹੀ ਔਖੀ ਸੌਖੀ ਘੜੀ ਦੇ ਵਿੱਚ ਖੜੇ ਰਹਿਣ ਵਾਲੇ ਇਸ ਇਲਾਕੇ ਦੇ ਬਾਬਾ ਬੋਹੜ ਵਜੋਂ ਜਾਣੇ ਜਾਂਦੇ ਭਾਰਤੀ ਜਨਤਾ ਪਾਰਟੀ ਦੇ ਥੰਮ੍ਹ ਸ਼੍ਰੀ ਸਦਾਨੰਦ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਹਰ ਪ੍ਰੋਗਰਾਮ ਲਈ ਤਤਪਰ ਰਹਿਣ ਵਾਲੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਜ਼ਿਲ੍ਹੇ ਦੇ ਮੀਤ ਪ੍ਰਧਾਨ ਡਾਕਟਰ ਰਿਤੇਸ਼ ਚੋਪੜਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਮਿਹਨਤੀ ਵੀਰ ਜ਼ਿਲ੍ਹੇ ਦੇ ਐਗਜ਼ੈਕਟਿਵ ਦੇ ਮੈਂਬਰ ਰਾਜਕੁਮਾਰ ਚੋਪੜਾ ਜੀ, ਜ਼ਿਲ੍ਹੇ ਦੇ ਮੀਤ ਪ੍ਰਧਾਨ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸਰਦਾਰ ਸਤਨਾਮ ਸਿੰਘ ਭੁੱਲਰ ਜੀ, ਮੇਰੇ ਸਾਹਮਣੇ ਸਾਰੇ ਹੀ ਸਤਿਕਾਰਯੋਗ ਇਸ ਨਗਰ ਦੇ, ਇਸ ਕਸਬੇ ਦੇ ਬਜ਼ੁਰਗ ਬੈਠੇ ਨੇ, ਨੌਜਵਾਨ ਵੀਰ ਬੈਠੇ ਨੇ, ਨਾਵਾਂ ਦੀ ਤਫਤੀਸ਼ ਚ ਨਾ ਜਾਂਦਾ ਹੋਇਆ ਆਓ ਸਾਰੇ ਸਰਕਾਰ ਦੇ ਨਾਲ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਰਿਆਂ ਦਾ ਧੰਨਵਾਦ। ਮੈਂ ਸਭ ਤੋਂ ਪਹਿਲਾਂ ਸਾਰੇ ਵੀਰਾਂ ਅੱਗੇ ਬੇਨਤੀ ਕਰਾਂਗਾ ਕਿ ਦੋਵੇਂ ਮੁੱਠੀਆਂ ਬੰਦ ਕਰਕੇ, ਬਾਹਾਂ ਖੜੀਆਂ ਕਰਕੇ ਮੰਚ ਤੇ ਬੈਠੇ ਜਿੱਥੇ ਸਾਡੇ ਉਮੀਦਵਾਰ ਨੇ, ਸਮੁੱਚੇ ਹੀ ਸਾਰੇ ਆਗੂਆਂ ਨੂੰ ਆਪਾਂ ਵਿਸ਼ਵਾਸ ਦਿਵਾਈਏ ਕਿ ਇਸ ਕਸਬੇ ਦੇ ਵਿੱਚੋਂ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਪਾ ਕੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਬਾਹਾਂ ਨੂੰ ਮਜ਼ਬੂਤ ਕਰਾਂਗੇ। ਮੰਚ ਤੇ ਮੰਨਾ ਜੀ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਤਨਾਮ ਸਿੰਘ ਵੀ ਬੈਠੇ ਨੇ, ਜੋ ਇਸ ਮੰਡਲ ਦੇ ਵਿੱਚ ਪਿਛਲੇ ਛੇ ਸੱਤ ਮਹੀਨੇ ਤੋਂ ਲਗਾਤਾਰ ਦਿਨ ਰਾਤ ਇੱਕ ਕਰਕੇ ਪੇਂਡੂ ਦਿਹਾਤ ਖੇਤਰਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਅਨੂਪ ਸਿੰਘ ਭੁੱਲਰ ਦੀ ਰਹਿਨਮਾਈ ਹੇਠ ਕੰਮ ਕਰ ਰਹੇ ਨੇ। ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਆਓ ਸਭ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਨਾਅਰਿਆਂ ਦੀ ਗੂੰਜ ਦੇ ਨਾਲ ਇਸ ਕਸਬੇ ਤੱਕ, ਇੱਥੋਂ ਦੀ ਗੂੰਜ ਜ਼ਿਲ੍ਹਾ ਤਰਨਤਾਰਨ, ਪੰਜਾਬ ਤੱਕ ਜਾਵੇ ਕਿ ਅੱਜ ਭਿੱਖੀਵਿੰਡ ਦੇ ਕਸਬਿਆਂ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ ਕਿ ਇੱਕ ਇੱਕ ਵੋਟ ਜਿਹੜੀ ਕਮਲ ਦੇ ਫੁੱਲ ਤੇ ਪਾਵਾਂਗੇ, ਭਾਰਤੀ ਜਨਤਾ ਪਾਰਟੀ ਨੂੰ ਇੱਥੋਂ ਕਾਮਯਾਬ ਕਰਾਂਗੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜੀ ਜਿੰਦਾਬਾਦ, ਸਰਦਾਰ ਮਨਜੀਤ ਸਿੰਘ ਮੰਨਾ ਜਿੰਦਾਬਾਦ, ਸਰਦਾਰ ਮਨਜੀਤ ਸਿੰਘ ਮੰਨਾ ਜਿੰਦਾਬਾਦ। ਸਾਰਿਆਂ ਦਾ ਧੰਨਵਾਦ। ਸਭ ਤੋਂ ਛੋਟੀ ਉਮਰ ਦੇ ਵਿੱਚ ਪਵਿੱਤਰ ਧਰਤੀ ਹਲਕਾ ਖਡੂਰ ਸਾਹਿਬ ਤੋਂ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ। ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਜੋ ਲੋਕਾਂ ਨੇ ਨਾਲ ਵਾਅਦੇ ਕੀਤੇ ਸੀ, ਜੋ ਲੋਕਾਂ ਨੂੰ ਜ਼ਬਾਨ ਦਿੱਤੀ ਸੀ, ਹਰੇਕ ਵਰਗ ਦਾ ਖਿਆਲ ਰੱਖਿਆ। ਉਸ ਵਿਧਾਨ ਸਭਾ ਦੇ ਵਿੱਚ ਜੋ ਲੋਕਾਂ ਦੇ ਕੰਮ ਕਾਰ ਸੀ ਪਹਿਲ ਦੇ ਆਧਾਰ ਤੇ ਕੀਤੇ ਤੇ ਦੋ ਹਜ਼ਾਰ ਸੱਤ ਦੇ ਵਿੱਚ ਪਾਰਟੀ ਨੇ ਫਿਰ ਮਾਣ ਬਖਸ਼ਿਆ ਤੇ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਫਿਰ ਲੋਕਾਂ ਨੇ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਸੇਵਾ ਕਰਨ ਦਾ ਬਲ ਬਖਸ਼ਿਆ ਤੇ ਦਿੱਤੀਆਂ ਜਾਂਦੀਆਂ ਨੇ। ਹਰਿਆਣਾ ਦੀ ਗੱਲ ਕਰ ਲਈਏ, ਗੁਜਰਾਤ ਦੀ ਗੱਲ ਕਰ ਲਈਏ, ਛੱਤੀਸਗੜ੍ਹ ਦੀ ਗੱਲ ਕਰ ਲਈਏ, ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ, ਜਿੱਥੇ ਸਰਕਾਰਾਂ ਨਹੀਂ ਸੀ ਰਾਜਸਥਾਨ ਵਰਗੇ ਸੂਬਿਆਂ ਦੇ ਵਿੱਚ, ਉਹਨਾਂ ਸੂਬਿਆਂ ਵਿੱਚ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਅੱਜ ਸਾਡੇ ਕੋਲ ਮੌਕਾ ਕਿ ਅਸੀਂ ਵੀ ਉਸ ਮੌਕੇ ਨੂੰ ਸਾਂਭ ਲਈਏ, ਕਿਤੇ ਪਿਛਲੇ ਸਮੇਂ ਵਾਂਗ ਕਿਸੇ ਗਲਤੀ ਦਾ ਹਿੱਸਾ ਨਾ ਬਣੇ, ਕਿਉਂਕਿ ਭਾਰਤੀ ਜਨਤਾ ਪਾਰਟੀ ਅੱਜ ਤੋਂ ਪਹਿਲਾਂ ਇੱਕ ਗੱਠਜੋੜ ਦਾ ਹਿੱਸਾ ਸੀ। ਕਿਤੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਤਕਲੀਫ ਨੂੰ ਸਮਝਿਆ, ਕਿਤੇ ਅਣਗੌਲਿਆ ਕੀਤਾ, ਪਰ ਅੱਜ ਸਾਡੇ ਕੋਲ ਮੌਕਾ ਹੈ। ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪਿੰਡਾਂ ਤੱਕ ਕਮਲ ਦਾ ਫੁੱਲ ਲੈ ਕੇ ਆਈ। ਜੇ ਦੂਜੇ ਸੂਬੇ ਖੁਸ਼ਹਾਲ ਹੋ ਸਕਦੇ ਨੇ, ਯੂਪੀ ਵਰਗੇ ਸੂਬੇ ਜਿੱਥੇ ਛੇ ਵਜੇ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਘਰੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ, ਲੁੱਟਾਂ ਖੋਹਾਂ, ਨਸ਼ਾ, ਗੈਂਗਸਟਰ, ਫਿਰੌਤੀਆਂ ਮੰਗਣ ਵਾਲਿਆਂ ਦੀ ਭਰਮਾਰ ਲੱਗੀ ਸੀ। ਅੱਜ ਜਿੱਦਾਂ ਤੁਹਾਡੇ ਕੋਲ ਝੋਲੀ ਅੱਡ ਕੇ ਬੇਨਤੀ ਕਰਨ ਆਏ ਨੇ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਆਗੂ ਸਾਹਿਬਾਨ ਕਿ ਇੱਕ ਵਾਰੀ ਮੌਕਾ ਦਿੱਤਾ ਜਾਵੇ ਭਾਰਤੀ ਜਨਤਾ ਪਾਰਟੀ ਨੂੰ।
ਪਾਰਟੀ ਅੱਜ ਇੱਕ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣ ਗਈ ਹੈ। ਕਿਉਂ ਬਣ ਗਈ ਆ? ਕਿ ਉਹਨਾਂ ਨੇ ਚੰਗੇ ਕੰਮ ਕੀਤੇ ਨੇ, ਲੋਕਾਂ ਦੇ ਕੰਮ ਕੀਤੇ ਨੇ, ਲੋਕ ਭਲਾਈ ਦੇ ਕੰਮ ਕੀਤੇ ਨੇ। ਸਾਡੇ ਕੋਲੋਂ ਗਲਤੀ ਹੋ ਗਈ ਦੋ ਹਜ਼ਾਰ ਉੱਨੀ।
ਸਕੇ, ਗੈਂਗਸਟਰਾਂ ਤੋਂ ਬਚ ਸਕੇ, ਲੁੱਟਾਂ ਖੋਹਾਂ ਤੋਂ ਬਚ ਸਕੇ, ਸਾਡਾ ਜਿਹੜਾ ਜੀਵਨ ਆ ਇਹ ਸੁਖਾਲਾ ਹੋ ਸਕੇ। ਜਿਹੜਾ ਯੂਪੀ ਦੀ ਜਿਹੜੀ ਸਟੇਜ ਆ, ਉਹ ਵੀ ਪੰਜਾਬ ਨਾਲੋਂ ਕਈ ਗੁਣਾ ਵੱਡੀ ਆ।
ਛੇ ਹਜ਼ਾਰ ਰੁਪਇਆ ਸਾਲ ਦਾ ਆਉਂਦਾ ਹੈ, ਕਿਸ ਤਰ੍ਹਾਂ ਤੁਹਾਡੀਆਂ ਫਸਲਾਂ ਦਾ ਇੰਨਾ, ਕਿਸ ਤਰੀਕੇ ਦੇ ਨਾਲ ਤੁਹਾਨੂੰ ਸਬਸਿਡੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਅੱਜ ਲੋੜ ਆ, ਜੇ ਨਰਿੰਦਰ ਮੋਦੀ ਜੀ ਉਹਨਾਂ ਨੇ ਕੰਮ ਕੀਤਾ ਤੇ ਭਰਾਓ ਅੱਜ ਨਰਿੰਦਰ ਮੋਦੀ ਨੂੰ ਵੀ
ਬੀਜੇਪੀ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ। ਮੇਰੇ ਰੱਬ।
ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਜਿਹੜਾ ਆ ਉਹ ਤੁਹਾਨੂੰ ਖੋਲ੍ਹ ਕੇ ਦਿੱਤਾ। ਉਹਦੇ ਨਾਲ ਨਾਲ ਜੇ ਦੂਜੇ ਪਾਸੇ ਵੇਖਿਆ ਜਾਵੇ ਤੇ ਭਰਾਓ ਅੱਜ ਰਾਮ ਮੰਦਿਰ ਉਸਾਰ ਕੇ ਹਰ ਹਿੰਦੂ ਦਾ ਜੋ ਵੀ ਮਨ ਦੀ ਤਮੰਨਾ ਸੀ ਉਹਨਾਂ ਨੇ ਪੂਰੀ ਕਰ ਵਿਖਾਈ। ਕਿੰਨੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਦੋ ਪਾਸੇ ਹਿੰਦੂ ਤੇ ਸਿੱਖ ਦੀ ਏਕਤਾ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜੋੜਿਆ। ਅੱਜ ਜੇ ਕਿਸਾਨੀ ਦੀ ਗੱਲ ਕਰ ਲਈਏ ਤੇ ਭਰਾਓ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਕਿਸਾਨ ਦੇ ਖਿਲਾਫ ਕੀਤਾ ਹੋਊਗਾ। ਜਿੰਨੇ ਵੀ ਕੰਮ ਨੇ ਕਿਸਾਨ ਦੀ ਉੱਪਰ ਚੁੱਕਣ ਵਾਸਤੇ, ਕਿਸਾਨੀ ਨੂੰ ਉੱਪਰ ਚੁੱਕਣ ਵਾਸਤੇ ਕੰਮ ਕੀਤੇ ਨੇ।
ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ, ਤੁਹਾਡੇ ਇਸ ਜ਼ਿਲ੍ਹੇ ਦੇ ਮੁੱਖ ਸੇਵਾਦਾਰ ਸਰਦਾਰ ਹਰਜੀਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦੇ ਨਾਲ ਮੇਰੇ ਵੱਡੇ ਵੀਰ ਸਰਦਾਰ ਅਨੂਪ ਸਿੰਘ ਜੀ ਭੁੱਲਰ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਬਹੁਤ ਹੀ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਜੁਝਾਰੂ ਆਗੂ ਲੀਡਰ ਸਦਾਨੰਦ ਜੀ, ਸਾਡੇ ਇਸ ਸਰਕਲ ਦੇ ਪ੍ਰਧਾਨ ਸਤਨਾਮ ਸਿੰਘ ਜੀ, ਮੇਰਾ ਛੋਟਾ ਵੀਰ ਚੋਪੜਾ ਜੀ, ਸਰਦਾਰ ਜਸਪਾਲ ਸਿੰਘ ਜੀ, ਸਤਨਾਮ ਸਿੰਘ ਜੀ, ਸਾਰੇ ਹੀ ਜ਼ਿੰਮੇਵਾਰ ਸਾਡਾ ਭਰਾ ਸ਼ਰਮਾ ਜੀ ਸਰਕਲ ਪ੍ਰਧਾਨ, ਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਭਿੱਖੀਵਿੰਡ ਕਸਬੇ ਦੇ ਸਾਰੇ ਹੀ ਸਤਿਕਾਰਯੋਗ ਵੀਰੋ, ਬਜ਼ੁਰਗੋ, ਨੌਜਵਾਨੋ, ਆਓ ਸਭ ਤੋਂ ਪਹਿਲਾਂ ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵੀਰੋ, ਤੁਸੀਂ ਕਾਫੀ ਲੰਬੇ ਸਮੇਂ ਤੋਂ ਬੈਠੇ ਹੋ। ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ, ਭੁੱਲਰ ਸਾਹਿਬ ਨੇ, ਸਤਨਾਮ ਸਿੰਘ ਹੋਣਾਂ ਨੇ, ਚੋਪੜਾ ਜੀ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਭਿੱਖੀਵਿੰਡ ਵਾਲਿਆਂ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਵੀਰੋ, ਇਹ ਪਹਿਲੀ ਵਾਰੀ ਹੋਇਆ ਕਿ ਤੁਸੀਂ ਇਕੱਲੇ ਭਾਰਤੀ ਜਨਤਾ ਪਾਰਟੀ ਵੱਲੋਂ ਕਮਲ ਦੇ ਫੁੱਲ ਤੇ ਇਲੈਕਸ਼ਨ ਲੜ ਰਹੇ ਹੋ। ਇਸ ਗੱਲ ਦੀ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਪਾਰਟੀ ਹਾਈ ਕਮਾਂਡ ਨੇ ਸਾਡੇ ਵਰਕਰਾਂ ਦੀ ਨਬਜ਼ ਨੂੰ ਪਛਾਣਦੇ ਹੋਏ, ਵਰਕਰਾਂ ਦੀ ਰਾਏ ਲੈ ਕੇ ਇਸ ਵਾਰੀ ਫੈਸਲਾ ਕੀਤਾ ਕਿ ਭਾਰਤੀ ਜਨਤਾ ਪਾਰਟੀ ਤੇਰਾਂ ਦੀਆਂ ਤੇਰਾਂ ਦਾ ਪਾਰਲੀਮੈਂਟ ਸੀਟਾਂ ਤੇ ਇਕੱਲੇ ਇਲੈਕਸ਼ਨ ਲੜੂਗੀ। ਤੇ ਅੱਜ ਸਾਡੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ, ਅੱਖਾਂ ਬੰਦ ਕਰਕੇ ਵੋਟਾਂ ਪਾਤੀਆਂ, ਕਿਸੇ ਨੇ ਵੇਖਿਆ ਨਹੀਂ ਕਿ ਕਿਹਨੂੰ ਵੋਟਾਂ ਪਾਉਣ ਲੱਗੇ। ਤੇ ਅੱਜ ਸਾਡੇ ਪੰਜਾਬ ਦੇ ਲੋਕ ਪਛਤਾ ਰਹੇ ਨੇ, ਬੜੇ ਦੁਖੀ ਨੇ, ਪਰੇਸ਼ਾਨ ਨੇ। ਇੰਨੀ ਮਿਹਨਤ ਪੰਜਾਬ ਦੇ ਲੋਕਾਂ ਨੇ ਕੀਤੀ, ਦਿਨ ਰਾਤ ਇੱਕ ਕਰ ਛੱਡਿਆ, ਬਾਨਵੇਂ ਐਮਐਲਏ ਇਹਨਾਂ ਦੇ ਲੋਕਾਂ ਦੇ ਬਣਾਤੇ, ਪਰ ਕਿਸੇ ਦੀ ਕਦਰ ਕੋਈ ਨਾ ਹੋਈ। ਵੀਰੋ, ਮੇਰੇ ਕੋਲ ਬੜੇ ਲੋਕ ਆਉਂਦੇ ਨੇ, ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਲੋਕ ਆਉਂਦੇ ਨੇ, ਆਣ ਕੇ ਕਈ ਵਾਰੀ ਤਾਂ ਕਈ ਲੋਕ ਇਮੋਸ਼ਨਲ ਹੋ ਜਾਂਦੇ ਨੇ ਤੇ ਮੈਨੂੰ ਕਹਿਣਗੇ ਕਿ ਭਾਜੀ, ਇੰਨੀ ਮਿਹਨਤ ਕੀਤੀ ਇਹਨਾਂ ਲੋਕਾਂ ਵਾਸਤੇ, ਦਿਨ ਰਾਤ ਇੱਕ ਕੀਤਾ, ਪਰ ਹੁਣ ਇਹ ਲੋਕ ਸਾਡਾ ਫੋਨ ਚੁੱਕਣਾ ਵੀ ਮੁਨਾਸਬ ਨਹੀਂ ਸਮਝਦੇ। ਤੇ ਪਰ ਵੀਰੋ, ਸਿਆਣੇ ਕਹਿੰਦੇ ਨੇ ਇੱਕ ਵਾਰੀ ਤੇ ਦਾਅ ਲੱਗ ਹੀ ਜਾਂਦਾ, ਹੁਣ ਦੂਜੀ ਵਾਰੀ ਤੇ ਨਹੀਂ ਵੋਟਾਂ ਪਾਓਗੇ ਇਹਨਾਂ ਨੂੰ? ਕਦੇ ਸੋਚੋਗੇ ਵੀ ਇਹਨਾਂ ਨੂੰ ਵੋਟਾਂ ਪਾਉਣ ਵਾਸਤੇ? ਆਵਾਜ਼ ਨਹੀਂ ਦੇ ਰਹੇ, ਮੈਨੂੰ ਲੱਗਦਾ ਫੇਰ ਤੁਹਾਡਾ ਵੋਟਾਂ ਪਾਉਣ ਦਾ ਹੈਂ।
ਉੱਚੀ ਆਵਾਜ਼ 'ਚ ਦੱਸੋਗੇ, ਡਰ ਕਿਹੜੀ ਗੱਲ ਦਾ? ਵੀਰੋ, ਕਿਸੇ ਗੱਲੋਂ ਡਰਨ ਦੀ ਲੋੜ।
ਹਾਂਜੀ ਸਰ, ਅੱਜ ਭਿੱਖੀਵਿੰਡ ਪਹੁੰਚੇ ਨੇ ਡਾਕਟਰ ਚੋਪੜਾ ਜੀ ਦੇ ਜਿਹੜੇ ਕਿ ਗ੍ਰਹਿ ਵਿਖੇ, ਜਿਹੜਾ ਅੱਜ ਬੀਜੇਪੀ ਵੱਲੋਂ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ ਹੀ ਵਧੀਆ ਸਾਡੇ ਵਰਕਰਾਂ 'ਚ ਜੋਸ਼ ਆ, ਉਤਸ਼ਾਹ ਵਾ। ਲੋਕਾਂ ਨੇ ਅੱਜ ਮਨ ਬਣਾਏ ਨੇ ਕਿ ਅਸੀਂ ਤੀਜੀ ਵਾਰੀ ਫੇਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ। ਅੱਜ ਤੁਸੀਂ ਦੇਖੋ, ਇਹ ਲੋਕਾਂ ਦੀਆਂ ਉਤਸ਼ਾਹ ਦੀ ਗੱਲ ਆ, ਚਾਅ ਦੀ ਗੱਲ ਆ ਕਿ ਅੱਜ ਦਸ ਵੱਜ ਗਏ ਨੇ ਤੇ ਹੁਣ ਵੀ ਲੋਕ ਪੂਰੀ ਤੈਅ ਇਕਾਗਰਤਾ ਦੇ ਨਾਲ ਇਹ ਆਪਣਾ ਜਿਹੜਾ ਵਿਚਾਰ ਸੁਣ ਰਹੇ ਸੀ ਤੇ ਉਹਨਾਂ ਦੇ ਜੋਸ਼ ਤੋਂ ਪਤਾ ਲੱਗਦਾ ਕਿ ਲੋਕਾਂ ਦੇ ਮਨ ਬਣੇ ਹੋਏ ਆ, ਤੀਜੀ ਵਾਰੀ ਫੇਰ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਜਾ ਰਹੇ।
ਸਰ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਬੜੇ ਮੁੱਦੇ ਨੇ ਸਾਡੇ ਜੀ, ਸਾਡੇ ਖਾਸ ਕਰਕੇ ਇਹ ਜਿਹੜੀ ਬਾਰਡਰ ਬੈਲਟ ਆ, ਸਾਡੇ ਕਿਸਾਨਾਂ ਦੇ ਬੜੇ ਮੁੱਦੇ ਨੇ, ਕਿਸਾਨਾਂ ਦੀ ਤਾਰ ਤੋਂ ਪਾਰ ਜ਼ਮੀਨ ਦੇ ਮੁੱਦੇ ਨੇ। ਸਭ ਤੋਂ ਵੱਡਾ ਮੇਨ ਮੁੱਦਾ ਤਾਂ ਸਾਡਾ ਜਿਹੜਾ ਹੈਗਾ ਵਾ ਕਿ ਨਸ਼ਾ, ਜਿਹੜਾ ਅੱਜ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਖਾਸ ਕਰਕੇ ਸਾਡੇ ਇਧਰ ਮਾਝੇ 'ਚ ਵਗ ਰਿਹਾ। ਸਾਡੇ ਨੌਜਵਾਨ ਵੀਰ ਜਿਹੜੇ ਅੱਜ ਨਸ਼ਾ ਕਰਕੇ ਆਪਣੀਆਂ ਜਾਨਾਂ ਜਿਹੜੀਆਂ ਵਾ ਉਹ ਗਵਾਈ ਜਾ ਰਹੇ ਨੇ। ਉਹਦਾ ਇੱਕੋ ਇੱਕ ਹੱਲ ਆ, ਇੱਥੇ ਸਭ ਤੋਂ ਵੱਧ ਰੁਜ਼ਗਾਰ ਦੇ ਜਿਹੜੇ ਸਾਧਨ ਪੈਦਾ ਹੋਣੇ ਚਾਹੀਦੇ ਨੇ। ਕੋਈ ਇੰਡਸਟਰੀ ਇੱਥੇ ਲੱਗੇ, ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਆਉਣ, ਸਾਡੇ ਉਹ ਨੌਜਵਾਨ ਵੀਰ ਨਸ਼ਿਆਂ ਵਾਲੇ ਪਾਸਿਓਂ ਧਿਆਨ ਹਟਾ ਕੇ ਆਪਣੇ ਰੁਜ਼ਗਾਰ ਵੱਲ ਧਿਆਨ ਦੇਣ ਤਾਂ ਕਿ ਉਹਨਾਂ ਦੇ ਪਰਿਵਾਰ ਵੀ ਜਿਹੜੇ ਪਲ ਸਕਣ ਤੇ ਆਪਣੀਆਂ ਜਿਹੜੀਆਂ ਜ਼ਿੰਦਗੀਆਂ ਉਹਨਾਂ ਦੀਆਂ ਉਹ ਵੀ ਬਚ ਸਕਣ। ਸੋ ਸਾਡੇ ਬੜੇ ਵੱਡੇ ਮੁੱਦੇ ਨੇ, ਅਸੀਂ ਲੈ ਕੇ ਜਾਵਾਂਗੇ। ਗੁਰੂ ਕਿਰਪਾ ਕਰੇ, ਸਰਕਾਰ ਮੋਦੀ ਸਾਹਿਬ ਦੀ ਬਣ ਜਾਣੀ ਆ। ਜੇ ਇਹ ਭਰਾ ਸਾਡੇ ਸਾਨੂੰ ਸੇਵਾ ਦਾ ਮੌਕਾ ਦਿੰਦੇ ਨੇ ਤੇ ਜ਼ਰੂਰ ਇਹਨਾਂ ਦੀ ਉੱਥੇ ਜਿਹੜੀ ਆ ਉਹ ਗੱਲ ਜਿਹੜੀ ਆ ਕੀਤੀ ਜਾਊ।
ਸਰ, ਜਿਹੜੇ ਕਿਸਾਨ ਤੁਹਾਡਾ ਵਿਰੋਧ ਕਰ ਰਹੇ ਆ, ਸਾਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਹਾਨੂੰ ਦੁਆ ਮੰਗਦੇ, ਕੀ ਮੰਗਦੇ?
ਅਸੀਂ ਤਾਂ ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਸਾਨ ਵੀ ਸਾਡੇ ਭਰਾ ਨੇ। ਅਸੀਂ ਹਮੇਸ਼ਾ ਕਿਸਾਨੀ ਦੇ ਨਾਲ ਰਹੇ ਹਾਂ ਕਿਉਂਕਿ ਅਸੀਂ ਵੀ ਥੋੜਾ ਬਹੁਤਾ ਕਿਸਾਨੀ ਨਾਲ ਸੰਬੰਧ ਰੱਖਦੇ ਹਾਂ। ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਅਸੀਂ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਜਾ ਕੇ ਵੀ ਉੱਥੇ ਵੀ ਬਾਜਵਾ ਸਾਹਿਬ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ, ਭਗਵੰਤ ਮਾਨ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਸਾਡੇ ਭਰਾ ਅੱਜ ਤੇਈ ਫਸਲਾਂ ਤੇ ਐਮਐਸਪੀ ਦੀ ਗੱਲ ਕਰ ਰਹੇ ਆ, ਸਾਨੂੰ ਗਿਣਾ ਕੇ ਤੇਈ ਫਸਲਾਂ ਦੱਸ ਦਿਓ, ਅਸੀਂ ਤੁਹਾਡੇ ਨਾਲ ਮੋਦੀ ਸਾਹਿਬ ਕੋਲ ਜਾ ਕੇ ਉਹ ਤੁਹਾਨੂੰ ਐਮਐਸਪੀ ਲੈ ਕੇ ਦੇਵਾਂਗੇ।
ਤੇ ਕੀ ਅਪੀਲ ਕਰਨਾ ਚਾਹੁੰਦੇ ਕਿਸਾਨਾਂ ਨੂੰ?
ਮੈਂ ਤਾਂ ਬੇਨਤੀ ਕਰਦਾ ਜੀ, ਆਓ ਸਾਡਾ ਸਾਥ ਦਿਓ, ਐਮਪੀ ਬਣਾ ਕੇ ਆਪਾਂ ਸਾਰੇ ਪੰਜਾਬ ਦੇ ਤੇਰਾਂ ਦੇ ਤੇਰਾਂ ਭੇਜੀਏ ਤੇ ਤੁਹਾਡੀ ਉੱਥੇ ਜਾ ਕੇ ਗੱਲ ਕਰੀਏ। ਜੇ ਤੁਹਾਡੀ ਉੱਥੇ ਬੰਦਾ ਕੋਈ ਜਿੱਤ ਕੇ ਜਾਊਗਾ ਤੇ ਤੁਹਾਡੀ ਗੱਲ ਕਰੂਗਾ, ਜੇ ਤਾਂ ਅਸੀਂ ਕਿਸੇ ਨੂੰ ਜਿਤਾ ਕੇ ਨਾ ਭੇਜਿਆ, ਕੋਈ ਵਿਰੋਧ ਹੀ ਕਰਦੇ ਰਹੇ, ਤੇ ਫਿਰ ਤੁਹਾਡੀ ਗੱਲ ਕੌਣ ਕਰੂਗਾ? ਮੈਂ ਤੇ ਇਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤਕੜੇ ਹੋ ਕੇ ਸਾਡਾ ਸਾਥ ਦੇਣ।